ਬਠਿੰਡਾ ਪੁਲਿਸ ਵੱਲੋਂ 15 ਅਗਸਤ ਦੇ ਤਿਉਹਾਰ ਨੂੰ ਲੈ ਕੇ ਚੱਪੇ ਚੱਪੇ ਤੇ ਕੀਤੀ ਜਾ ਰਹੀ ਹੈ ਚੈਕਿੰਗ ਅਤੇ ਬਠਿੰਡਾ ਦੇ ਐਸਐਸਪੀ ਖੁਦ ਪਹੁੰਚ ਰਹੇ ਹਨ ਇਸ ਚੈਕਿੰਗ ਅਭਿਆਨ ਦੇ ਵਿੱਚ। ਦੇਖ ਰਹੇ ਹੋ ਤਸਵੀਰਾਂ ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਮਿੱਤਲ ਮਾਲ ਦੀਆਂ, ਜਿੱਥੇ ਬਠਿੰਡਾ ਦੇ SSP Amneet Kondal, SP city Narendra Singh, DSP city 1 Kuldeep Singh Brar ਇਸ ਚੈਕਿੰਗ ਅਭਿਆਨ ਦੇ ਵਿੱਚ ਅਗਵਾਈ ਕਰ ਰਹੇ ਹਨ ਅਤੇ ਇਹਨਾਂ ਵੱਲੋਂ ਜਿੱਥੇ ਦਿਨੇ ਵੀ ਨਾਕੇ ਲਗਾ ਕੇ ਚੈਕਿੰਗ ਕੀਤੀ ਜਾ ਰਹੀ ਹੈ ਤੇ ਨਾਲ ਇਹਨਾਂ ਵੱਲੋਂ ਕਾਸੋ ਆਪਰੇਸ਼ਨ ਵੀ ਕੀਤੇ ਜਾ ਰਹੇ ਹੈ। ਬੱਸ ਸਟੈਂਡ, ਰੇਲਵੇ ਸਟੇਸ਼ਨ ਇਹਨਾਂ ਵੱਲੋਂ ਦਿਨੇ ਵੀ ਹਰ ਰੋਜ਼ ਹੀ ਆਪਣੀ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਅੱਜ ਬਠਿੰਡਾ ਦੇ ਐਸਐਸਪੀ ਅਮਨੀਤ ਕੌਂਡਲ ਖੁਦ ਬਠਿੰਡਾ ਦੇ ਮਿੱਤਲ ਮਾਲ ਪਹੁੰਚੇ ਅਤੇ ਉਹਨਾਂ ਵੱਲੋਂ ਮਿੱਤਲ ਮਾਲ ਦੀ ਚੈਕਿੰਗ ਕੀਤੀ ਗਈ। ਇਸ ਮੌਕੇ ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਤੁਹਾਡੀ ਵੀ ਜ਼ਿੰਮੇਵਾਰੀ ਬਣਦੀ ਹੈ, ਅਗਰ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਸ਼ੱਕੀ ਚੀਜ਼ ਮਿਲਦੀ ਹੈ ਤਾਂ ਤੁਸੀਂ 112 ਤੇ ਵੀ ਆਪਣਾ ਡਾਇਲ ਕਰ ਸਕਦੇ ਹੋ ਅਤੇ ਬਠਿੰਡਾ ਪੁਲਿਸ ਦੇ ਕਿਸੇ ਵੀ ਅਧਿਕਾਰੀ ਦਾ ਜੀ ਅਗਰ ਤੁਹਾਡੇ ਕੋਲ ਕੋਈ ਨੰਬਰ ਹੈ ਤਾਂ ਉਹਨਾਂ ਨੂੰ ਵੀ ਤੁਸੀਂ ਸੂਚਨਾ ਦੇ ਸਕਦੇ ਹੋ। ਦੱਸ ਦਈਏ ਕਿ ਸੁਰੱਖਿਆ ਦੇ ਮੱਦੇਨਜ਼ਰ ਬਠਿੰਡਾ ਪੁਲਿਸ ਵੱਲੋਂ ਲਗਾਤਾਰ ਚੌਕਸੀ ਵਰਤੀ ਜਾ ਰਹੀ ਹੈ ਅਤੇ ਲਗਾਤਾਰ ਜਿੱਥੇ ਰੇਲਵੇ ਸਟੇਸ਼ਨ, ਬੱਸ ਸਟੈਂਡ ਅਤੇ ਹੋਰ ਵੀ ਜਿਹੜੇ ਭੀੜ ਭਾੜ ਵਾਲੇ ਇਲਾਕੇ, ਉੱਥੇ ਇਹਨਾਂ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਉੱਥੇ ਅੱਜ ਇਹਨਾਂ ਵੱਲੋਂ ਐਸਐਸਪੀ ਨੇ ਅਗਵਾਈ ਕਰਦੇ ਹੋਏ ਬਠਿੰਡਾ ਦੇ ਮਿੱਤਲ ਮਾਲ ਵਿਖੇ ਇਹ ਚੈਕਿੰਗ ਅਭਿਆਨ ਚਲਾਇਆ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਤੈਨਾਤ ਦਿਖਾਈ ਦਿੱਤੀ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਮਿੱਤਲ ਮਾਲ ਦੀਆਂ ਸਾਰੀਆਂ ਇਹ ਤਸਵੀਰਾਂ। ਇੱਥੇ ਬਠਿੰਡਾ ਦੇ SSP Amneet Kondal, SP city Narendra Singh, DSP city 1 Kuldeep Singh Brar ਇਸ ਸਾਰੇ ਚੈਕਿੰਗ ਅਭਿਆਨ ਦੀ ਅਗਵਾਈ ਕਰ ਰਹੇ ਹਨ ਅਤੇ ਇੱਥੇ ਇਹਨਾਂ ਦੇ ਨਾਲ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਇਸ ਨੂੰ ਦਿਖਾ ਰਹੇ ਹਾਂ, ਜਿੱਥੇ ਅੱਜ ਇਹਨਾਂ ਵੱਲੋਂ ਇੱਥੇ ਆਪਣਾ ਬਠਿੰਡਾ ਦੇ ਮਿੱਤਲ ਮਾਲ ਵਿਖੇ ਇਹਨਾਂ ਵੱਲੋਂ ਚੈਕਿੰਗ ਕੀਤੀ ਗਈ। ਉੱਥੇ ਨਾਲ ਡੌਗ ਸਕੁਆਡ ਦੀ ਟੀਮ ਵੀ ਇਹਨਾਂ ਦੇ ਨਾਲ ਦਿਖਾਈ ਦਿੱਤੀ। ਇਸ ਨੂੰ ਦਿਖਾ ਰਹੇ ਹਾਂ, ਜਿੱਥੇ ਵੱਡੀ ਗਿਣਤੀ 'ਚ ਪੁਲਿਸ ਫੋਰਸ ਹੈ, ਉੱਥੇ ਲੋਕ ਬਿਨਾਂ ਆਪਣਾ ਡਰ ਭੈ ਤੋਂ ਜੋ ਵੀ ਇਸ ਤਰ੍ਹਾਂ ਦਾ ਆਪਣਾ ਤਿਉਹਾਰ ਆਉਂਦਾ ਉਸ ਨੂੰ ਮਨਾਉਣ, ਕਿਉਂਕਿ ਬਠਿੰਡਾ ਪੁਲਿਸ ਹਰ ਵੇਲੇ ਉਹਨਾਂ ਦੇ ਨਾਲ ਤਿਆਰ ਆਪਣਾ ਦਿਖਾਈ ਦੇ ਰਹੀ ਹੈ। ਲਗਾਤਾਰ ਪੁਲਿਸ ਵੱਲੋਂ ਚੈਕਿੰਗ ਅਭਿਆਨ ਆਪਣਾ ਕੀਤਾ ਜਾ ਰਿਹਾ ਹੈ ਅਤੇ ਐਸਐਸਪੀ ਖੁਦ ਇਹਨਾਂ ਆਪਣਾ ਚੈਕਿੰਗ ਅਭਿਆਨ ਦੇ ਵਿੱਚ ਆਪਣਾ ਆਪ ਅਗਵਾਈ ਕਰ ਰਹੇ ਹਨ। ਇਸ ਲਈ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ, ਅਗਰ ਤੁਹਾਨੂੰ ਕੋਈ ਸ਼ੱਕੀ ਵਸਤੂ ਮਿਲਦੀ ਹੈ ਤਾਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਜਾਵੇ।
ਅੱਜ ਹੀ ਬਠਿੰਡਾ ਪੁਲਿਸ 15 ਅਗਸਤ ਦੇ ਜਿਹੜਾ ਅੱਗੇ 15 ਅਗਸਤ ਆ ਰਹੀ ਹੈ, ਉਹਦੇ ਮੱਦੇਨਜ਼ਰ ਅਸੀਂ ਪਿਛਲੇ ਕਈ ਦਿਨਾਂ ਤੋਂ ਵੱਖ-ਵੱਖ ਸਿਕਿਉਰਿਟੀ ਡਰਿਲਸ ਕਰ ਰਹੇ। ਉਹਦੇ ਹੀ ਕੰਟੀਨਿਊਏਸ਼ਨ 'ਚ ਅੱਜ ਅਸੀਂ ਜਿਹੜੇ ਸਾਡੇ ਬਠਿੰਡਾ ਦਾ ਇੱਕ ਇੰਪੋਰਟੈਂਟ ਮਾਲ ਹੈ, ਜਿੱਥੇ ਕਾਫੀ ਪਬਲਿਕ ਦੀ ਵੀ ਫੁੱਟਫਾਲ ਹੁੰਦੀ ਹੈ, ਉੱਥੇ ਇੱਕ ਸਿਕਿਉਰਿਟੀ ਮੈਜ਼ਰ ਦੇ ਤਹਿਤ ਆਏ ਹੈ। ਤੇ ਇੱਥੇ ਐਸਪੀ ਸਿਟੀ ਔਰ ਡੀਐਸਪੀ ਸਿਟੀ 1 ਹੈਗੇ ਮੇਰੇ ਨਾਲ ਔਰ ਇਹਨਾਂ ਦੇ ਨਾਲ ਦੋ ਐਸਐਚਓਜ਼ ਔਰ ਇੰਚਾਰਜ ਪੀਸੀਆਰ ਵੀ ਆਏ ਹੈ ਔਰ ਸਾਡੀ ਜਿਹੜੀ ਏਆਰਬੀ ਟੀਮ ਵੀ ਹੈਗੀ। ਅਸੀਂ ਮਾਲ ਦੇ ਅੰਦਰ ਵੀ ਚੈੱਕ ਕਰਾਂਗੇ ਔਰ ਇੱਥੇ ਆਲੇ ਦੁਆਲੇ ਦੀ ਪਾਰਕਿੰਗ। ਸੋ ਇਹ ਜਸਟ ਸਾਡਾ ਸਿਕਿਉਰਿਟੀ ਮੈਜ਼ਰ ਹੈ। ਇਸੇ ਤਰ੍ਹਾਂ ਅਸੀਂ ਵੱਖ-ਵੱਖ ਜਗ੍ਹਾ ਦਿਨੇ ਵੀ ਕਰਦੇ ਰਹਿੰਦੇ ਆ, ਬੱਸ ਸਟੈਂਡ, ਰੇਲਵੇ ਸਟੇਸ਼ਨਸ ਔਰ ਸਾਡੇ ਵਿੱਚ ਵਿਚਾਲੇ ਹੌਟ ਸਪੌਟਸ ਵੀ ਚੈੱਕ ਹੋ ਰਹੇ। ਸੋ ਜਸਟ ਇੱਕ ਸਿਕਿਉਰਿਟੀ ਮੈਜਰ ਹੈ ਜੀ। ਅੱਗੇ ਵੀ ਅਸੀਂ ਇਸ ਤਰ੍ਹਾਂ ਹੀ ਕੁਛ ਨਾ ਕੁਛ ਕਰਦੇ ਰਵਾਂਗੇ ਔਰ as a confidence building measure ਕਿ ਪੁਲਿਸ is present ਔਰ we are ready for the Independence Day.
Madam, Bathinda ਲੋਕਾਂ ਨੂੰ ਕੀ ਮੈਂ ਅਪੀਲ ਕਰਨਾ ਚਾਹੁੰਦੇ?
ਬਠਿੰਡਾ ਦੇ ਲੋਕਾਂ ਨੂੰ ਜੀ ਇਹੀ ਅਪੀਲ ਹੈ ਕਿ we are there to perform our duty, ਮਗਰ ਤੁਹਾਨੂੰ ਵੀ ਕੁਝ, ਕਿਉਂਕਿ ਤੁਹਾਨੂੰ ਪਤਾ ਜਦੋਂ ਇਸ ਤਰ੍ਹਾਂ ਦੇ ਸਿਗਨੀਫੀਕੈਂਟ ਤਿਉਹਾਰ ਹੁੰਦੇ ਆ ਤਾਂ ਪਬਲਿਕ ਵੀ ਜੇ ਥੋੜੀ ਅਲਰਟ ਰਹਿ ਕੇ ਕੁਝ ਵੀ ਕਿਸੇ ਨੂੰ ਸਨਸਨੀਖੇਜ਼ ਜਾਂ ਸ਼ੱਕੀ ਲੱਗਦਾ ਹੈ, ਤੇ ਸਾਡੇ 112 ਦਾ ਜਿਹੜਾ ਨੰਬਰ ਹੈ, that is available, ਔਰ ਸਾਡੇ ਆਫੀਸਰਸ ਦੇ ਵੀ ਮੋਸਟਲੀ ਨੰਬਰ ਲੋਕਾਂ ਨੂੰ ਪਤਾ ਹੀ ਹੁੰਦੇ। ਤਾਂ ਇਨਫੈਕਟ ਤੁਹਾਡੀ ਮੀਡੀਆ ਦੇ ਰਾਹੀਂ ਵੀ ਸਾਨੂੰ ਕੁਝ ਵੀ ਦੱਸਣਾ ਹੈ, so feel free to report to us.
Ma'am, hotel ਵਿੱਚ ਜਿਹੜੇ ਬਾਹਰ ਦੇ ਲੋਕ ਰਹਿੰਦੇ, ਉਹਨਾਂ ਦੀ ਕੋਈ ਚੈਕਿੰਗ ਹੋਊਗੀ?
ਜੀ, ਅਸੀਂ ਦੇਖਦੇ ਹਾਂ ਅਸੀਂ ਕੀ ਕੀ ਚੈੱਕ ਕਰਨਾ ਹੈ। ਅੱਜ ਤਾਂ ਮਾਲ ਦੇਖ ਰਹੇ ਹਾਂ, ਬਟ ਹੋਟਲਸ the drive ਵੀ ਅਸੀਂ ਸੈਪਰੇਟਲੀ ਕਰ ਰਹੇ ਹਾਂ।
ਮੈਡਮ, ਇਹ ਕੰਟੀਨਿਊ ਚੱਲਣੇ ਆ ਜਿਹੜੇ ਸਰਚ ਆਪਰੇਸ਼ਨ?
ਹਾਂਜੀ, ਤੁਸੀਂ ਦੇਖ ਹੀ ਰਹੇ ਹੋ, ਪਹਿਲਾਂ ਵੀ ਸਾਡੇ ਚੱਲਦੇ ਰਹਿੰਦੇ ਆ, ਪਰ 15 ਅਗਸਤ ਜਾਂ ਇਸ ਤਰ੍ਹਾਂ ਦੇ ਕੋਈ ਵੀ ਜਦੋਂ ਸਿਗਨੀਫੀਕੈਂਟ ਇਵੈਂਟਸ ਹੁੰਦੇ ਆ ਤਾਂ ਸਾਰੇ ਜ਼ਿਲ੍ਹਿਆਂ ਦੀ ਪੁਲਿਸ ਹੀ ਕੁਛ ਨਾ ਕੁਛ ਸਿਕਿਉਰਿਟੀ ਮੈਜਰਸ ਕਰਦੀ ਹੈ।
ਮੈਡਮ, ਇੱਕ ਮੈਡਮ,
ਜਿਸ ਤਰ੍ਹਾਂ ਤੁਸੀਂ 2 ਦਿਨ ਪਹਿਲਾਂ ਵੀ ਕਿਹਾ ਸੀਗਾ ਕਿ ਸ਼ਹਿਰ ਦੇ ਵਿੱਚ ਨਾਕਾਬੰਦੀ ਹੁੰਦੀ ਹੈ, ਪਰ ਤੁਹਾਡਾ ਦਾਅਵਾ ਕੁਝ ਹੋਰ ਹੁੰਦਾ ਹੈ, ਅਸਲੀਅਤ ਕੁਝ ਹੋਰ ਹੁੰਦੀ ਹੈ।
ਅੱਛਾ।
ਸ਼ਹਿਰ ਦੇ ਵਿੱਚ ਰਾਤ ਦੇ ਸਮੇਂ ਨਾਕੇ ਨਹੀਂ ਹੁੰਦੇ ਹੈਗੇ। ਔਰ ਦੂਸਰਾ, ਬੀਤੀ ਰਾਤ ਵੀ ਇੱਕ ਅਜਿਹੀ ਘਟਨਾ ਹੋਈ ਹੈ, ਫੌਜੀ ਚੌਂਕ ਤੋਂ ਸ਼ਰੇਆਮ ਜਿਹੜਾ ਹੈ ਵਹੀਕਲ ਲੁੱਟ ਲਿਆ ਗਿਆ। ਉਸ ਮਾਮਲੇ 'ਚ
ਦੇਖੀਏ ਜੀ, ਮੇਰਾ ਕੋਈ ਦਾਅਵਾ ਵੱਖਰਾ ਨਹੀਂ ਹੁੰਦਾ, ਮੇਰੇ ਆਫੀਸਰਸ ਵੀ ਬਾਹਰ ਹੁੰਦੇ ਆ, ਬਟ ਕ੍ਰਾਈਮ ਹਮੇਸ਼ਾ ਕੁਛ ਨਾ ਕੁਛ ਹੁੰਦਾ ਰਹਿੰਦਾ ਹੈ। ਉਹ ਸਾਡੀ ਡਿਊਟੀ ਹੈ ਕਿ ਕ੍ਰਾਈਮ ਨੂੰ ਟਰੇਸ ਕਰਨਾ। ਬਟ ਜੇ ਤੁਹਾਨੂੰ ਲੱਗਦਾ ਹੈ ਕਿ ਮੈਂ ਦਾਅਵੇ ਕਰ ਰਹੀ ਹਾਂ ਤੇ ਹੈ ਨਹੀਂ ਐਦਾਂ ਦੀ।
ਨਾਕਾਬੰਦੀ ਉਹ ਦੇਖਣ ਨੂੰ ਨਹੀਂ ਮਿਲਦੀ ਨਾ ਸ਼ਹਿਰ 'ਚ।
ਦੇਖੋ ਜੀ, ਸਾਡੇ ਆਫੀਸਰਸ ਵੀ ਬਾਹਰ ਹੁੰਦੇ ਆ, ਜੇ ਕੋਈ ਪ੍ਰੂਫ ਤੁਹਾਨੂੰ ਚਾਹੀਦਾ ਤੇ ਅੱਜ ਮੇਰੇ ਆਫੀਸਰਸ ਨਿਕਲਣਗੇ ਤੇ ਆਈਲ ਇਨਸ਼ੋਰ ਕਿ ਇਸ ਤਰ੍ਹਾਂ ਦਾ ਕੁਝ ਇਵੈਂਟ ਹੈ ਤਾਂ ਜ਼ਰੂਰ ਤੁਹਾਡੇ ਵੀ ਧਿਆਨ ਚ
ਮੈਡਮ, ਤੁਸੀਂ ਆਫੀਸਰ ਦੇ ਵਾਸਤੇ ਕਾਫੀ ਖਿਲਾਫ ਜਿਹੜੇ ਅਣਗਹਿਲੀ ਕਰ ਰਹੇ ਆ ਡਿਊਟੀ ਵਿੱਚ, ਤੁਸੀਂ ਕੱਲ੍ਹ ਵੀ ਆਪਣਾ ਸੀਆਈਏ ਸਟਾਫ ਦੇ ਸਸਪੈਂਡ ਕੀਤੇ ਹੈਗੇ ਨੇ।
ਹਾਂਜੀ।
ਔਰ ਉਹਨਾਂ ਬਾਰੇ ਵੀ ਦੱਸ ਦਿਓ ਕੀ ਸੀ ਪੂਰਾ ਮਾਮਲਾ?
ਉਹ ਜੀ ਸਾਡੀ ਵੈਸੇ ਪਰਸੋਂ ਦੀ ਹੀ ਤੁਹਾਨੂੰ ਪਤਾ ਹੀ ਹੈ ਕਿ ਮੇਰੇ ਐਸਪੀਡੀ ਨੇ ਰਿਪੋਰਟ ਦਿੱਤੀ ਸੀ ਕਿ ਕੁਝ ਟਾਸਕ ਦਿੱਤੇ ਗਏ ਸੀ ਸੀਆਈਏ ਨੂੰ, ਸਪੈਸ਼ਲੀ ਡਰੱਗਸ ਦੀ ਜਿਹੜੀ ਡਰਾਈਵ ਹੈ, ਉਹਨਾਂ ਨੇ ਰਿਸਪੌਂਸਿਬਲੀ ਨਹੀਂ ਉਹ ਐਗਜ਼ੀਕਿਊਟ ਕੀਤੇ, ਉਸ ਦੇ ਬਿਹਾਫ ਤੇ ਉਹ ਐਕਸ਼ਨ ਲਿਆ।
ਮੈਮ, ਜਿਹੜੇ ਪੀਓਜ਼ ਦੀ ਗੱਲ ਕੀਤੀ ਗਈ ਹੈ ਲੈਟਰ ਦੇ ਵਿੱਚ, ਉਹ ਕਿੰਨੇ ਪੀਓਜ਼ ਨੇ ਜਿਹੜੇ ਫੜਨ ਵਾਲੇ ਨੇ?
ਕਿਹੜੀ ਲੈਟਰ ਜੀ?
ਐਸਪੀਡੀ ਸਾਹਿਬ।
ਅੱਛਾ, ਉਹ ਜੀ ਸਾਡਾ ਇੰਟਰਨਲ ਮਸਲਾ ਹੈ, I don't think I need to tell that, but ਕਿਉਂਕਿ ਉਹਨਾਂ ਦੀ ਅਣਗਹਿਲੀ ਕੀਤੀ ਹੈ, ਇਸੇ ਕਰਕੇ ਐਕਸ਼ਨ ਲਿਆ।
ਮੈਡਮ, ਕ੍ਰਾਈਮ ਕਰਨ ਵਾਲੇ ਜਿਹੜੇ ਵਿਅਕਤੀ ਹੈਗੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਕ੍ਰਾਈਮ ਕਰਨ ਵਾਲੇ ਵਿਅਕਤੀਆਂ ਦਾ ਜੀ ਪੁਲਿਸ ਦਾ ਇਹੀ ਮੈਸੇਜ ਹੁੰਦਾ ਹੈ ਕਿ we are there to go after them, ਔਰ ਮਤਲਬ ਮੈਂ ਕੋਈ ਨਵੀਂ ਗੱਲ ਤਾਂ ਇੱਥੇ ਕਰਾਂਗੀ ਨਹੀਂ। ਹਾਂਜੀ, thank you.